ਗੁਰੂ ਜੀ ਪਾਸ ਵਡਾਲੀ ਨਗਰ ਵਿੱਚ ਹੀ ਗਹਿਮਾ ਗਹਿਮ ਹੋ ਗਈ। ਸੰਗਤਾਂ ਸੁਣ ਸੁਣ ਕੇ ਆਉਣ ਲੱਗੀਆਂ। ਗੁਰੂ ਜੀ ਨੇ ਉੱਥੇ ਖੂਹ ਲਵਾਉਣਾ ਸ਼ੁਰੂ ਕੀਤਾ, ਜਿਸ ਨੂੰ ਤਿਆਰ ਕਰਵਾ ਕੇ ਛੀਹਟ ਚਲਾਈ। ਤਮਾਮ ਬੇਵਰਾਨ ਜ਼ਮੀਨ ਨੂੰ ਪਾਣੀ ਪਹੁੰਚਾ ਕੇ ਆਬਾਦ ਕੀਤਾ। ਗੁਰੂ ਜੀ ਸਦਾ ਹੀ ਪਰ ਉਪਕਾਰੀ ਰਹੇ ਹਨ। ਉੱਥੇ ਹੀ ਸਾਲ ਬੀਤ ਗਿਆ। ਸੰਮਤ ਸੋਲਾਂ ਸੌ ਬਵੰਜਾ ਹਾੜ ਦੀ ਇੱਕੀ ਨੂੰ ਅੱਧੀ ਰਾਤ ਦੇ ਸਮੇਂ ਮੁੱਖ ਨਛੱਤਰ ਪ੍ਰਵੇਸ਼ੇ ਸ਼ੁਭ ਗ੍ਰਹਿਾਂ ਦੀ ਸੰਮਤੀ ਵਿੱਚ ਐਤਵਾਰ ਇਕਾਦਸ਼ੀ ਵਾਲੇ ਦਿਨ ਸੁਕੇਲ ਪੱਖ ਨੂੰ ਸਾਹਿਬਜ਼ਾਦੇ ਨੇ ਅਵਤਾਰ ਧਾਰਿਆ। ਬਿਜਲੀ ਦੇ ਪ੍ਰਕਾਸ਼ ਵਾਂਗੂ ਚਾਨਣ ਹੋਇਆ। ਸਭ ਦੀਆਂ ਅੱਖਾਂ ਝੁੰਝਲਾ ਗਈਆਂ। ਦਾਈ ਹੈਰਾਨ ਹੋ ਕੇ ਬੋਲੀ, ਮੈਂ ਅਜਿਹਾ ਬਾਲਕ ਕਦੀ ਨਹੀਂ ਪੈਦਾ ਹੋਇਆ ਦੇਖਿਆ। ਦਾਸੀ ਨੇ ਦੌੜ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਰ ਬਾਲਕ ਹੋਣ ਦੀ ਖਬਰ ਦਿੱਤੀ। ਦੱਸਿਆ ਕਿ ਇੱਕ ਬਿਜਲੀ ਵਾਂਗ ਚਮਕਾਰਾ ਹੋਇਆ ਹੈ, ਜਿਸ ਤੋਂ ਸਭ ਦੀਆਂ ਅੱਖਾਂ ਮੀਟੀਆਂ ਗਈਆਂ। ਫਿਰ ਬਾਲਕ ਦਾ ਦਰਸ਼ਨ ਹੋ ਆਇਆ, ਜਿਸ ਦੇ ਮੱਥੇ ਦਾ ਤੇਜ਼ ਲਾਲ ਵਾਂਗੂ ਚਮਕ ਰਿਹਾ ਹੈ। ਗੁਰੂ ਜੀ ਨੇ ਸੁਣ ਕੇ ਸ਼ਬਦ ਉਚਾਰਿਆ। ਜਦ ਦਿਨ ਚੜ੍ਹਿਆ ਤਾਂ ਦਾਸੀਆਂ ਨੇ ਕੋਠੇ ਉੱਪਰ ਫੁੱਲਾਂ ਦੀ ਵਰਖਾ ਹੋਈ ਹੋਈ ਦੇਖੀ ਅਰ ਹੈਰਾਨ ਹੋ ਕੇ ਅਰ ਹੈਰਾਨ ਹੋ ਕੇ ਮਾਤਾ ਜੀ ਨੂੰ ਆਣ ਦੱਸਿਆ। ਨਗਰ ਵਿੱਚ ਵਧਾਈ ਫੈਲ ਗਈ। ਲੋਕ ਚੱਲ ਚੱਲ ਕੇ ਗੁਰੂ ਜੀ ਨੂੰ ਵਧਾਈ ਦੇਣ ਆਏ। ਬੜਾ ਉਤਸ਼ਾਹ ਪ੍ਰਗਟ ਹੋਇਆ। ਗੁਰਸਿੱਖਾਂ ਨੇ ਕਈ ਤਰ੍ਹਾਂ ਨਾਲ ਖੁਸ਼ੀਆਂ ਮਨਾਈਆਂ। ਇਹ ਉਹ ਬਾਲਕ ਸੀ ਜਿਸ ਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰੱਖਿਆ ਗਿਆ। ਹਰ ਇੱਕ ਪਾਸੇ ਇੰਨੀਆਂ ਖੁਸ਼ੀਆਂ ਮਨਾਈਆਂ ਗਈਆਂ, ਮੰਗਣ ਵਾਲਿਆਂ ਦੀ ਆਓ ਜਾਈ ਸ਼ੁਰੂ ਹੋ ਗਈ। ਗੁਰੂ ਜੀ ਨੇ ਬਹੁਤ ਵਧਾਈ ਵੰਡੀ। ਜਦ ਪਹਿਰ ਤੋਂ ਉੱਪਰ ਦਿਨ ਆਇਆ ਤਾਂ ਸਾਹਿਬ ਬਾਬਾ ਬੁੱਢਾ ਜੀ ਔਰ ਭਾਈ ਗੁਰਦਾਸ ਜੀ ਆ ਗਏ। ਸਾਹਿਬਜ਼ਾਦੇ ਜੀ ਦਾ ਜਨਮ ਸੁਣ ਕੇ ਵਧਾਈ ਦਿੱਤੀ। ਗੁਰੂ ਜੀ ਨੇ ਬੜੇ ਆਦਰ ਨਾਲ ਬਿਠਾ ਲਿਆ। ਬੁੱਢਾ ਜੀ ਨੇ ਬੇਨਤੀ ਕੀਤੀ ਕਿ ਅਸਾਂ ਸਾਹਿਬਜ਼ਾਦਾ ਜੀ ਦਾ ਦਰਸ਼ਨ ਕਰਨਾ ਹੈ। ਗੁਰੂ ਜੀ ਨਾਲ ਲੈ ਗਏ ਤੇ ਸਾਹਿਬ ਬੁੱਢਾ ਜੀ ਨੇ ਦਰਸ਼ਨ ਕਰਕੇ ਨਮਸਕਾਰ ਕੀਤੀ। ਸਾਹਿਬਜ਼ਾਦਾ ਜੀ ਦੇ ਸੱਜੇ ਹੱਥ ਤੇ ਛਤਰ ਦਾ ਚਿੰਨ੍ਹ ਤੇ ਖੱਬੇ ਹੱਥ ਤੇ ਚੌਰ ਦਾ ਚਿੰਨ੍ਹ ਵੇਖਿਆ। ਅਤੀ ਪ੍ਰਸੰਨ ਹੋ ਕੇ ਬੁੱਢਾ ਜੀ ਬਾਹਰ ਆਏ। ਕੁਝ ਕੁ ਚਿਰ ਠਹਿਰੇ ਤੇ ਆਪਣੇ ਪਿੰਡ ਬੀੜ ਨੂੰ ਚਲੇ ਗਏ। ਜਦ ਅੰਮ੍ਰਿਤਸਰ ਵਿੱਚ ਪ੍ਰਿਥੀ ਚੰਦ ਨੇ ਤੇ ਉਸ ਦੀ ਇਸਤਰੀ ਨੇ ਖਬਰ ਸੁਣੀ ਤਾਂ ਬਹੁਤ ਦੁਖੀ ਹੋਏ। ਇਸਤਰੀ ਬੋਲੀ, ਤੁਸੀਂ ਤਾਂ ਕਹਿੰਦੇ ਸੀ ਕਿ ਸਿੱਖ ਦਾ ਵਾਕ ਕਦੀ ਨਹੀਂ ਸਿੱਧ ਹੋਣਾ ਤੇ ਮੇਰਾ ਗੁਰੂ ਪੁੱਤਰ ਦਾ ਵਾਕ ਅਟਲ ਹੈ।
ਸੋ ਹੁਣ ਤੁਹਾਡਾ ਸਰਾਪ ਝੂਠਾ ਹੋ ਗਿਆ ਤੇ ਬੁੱਢਾ ਜੀ ਦਾ ਵਰ ਸੱਚਾ ਹੋ ਗਿਆ। ਪ੍ਰਿਥੀ ਚੰਦ ਜੀ ਬੋਲੇ, ਕੋਈ ਚਿੰਤਾ ਨਾ ਕਰ, ਦੇਖ ਉਪਾਵ ਕਰਦੇ ਹਾਂ। ਫਿਰ ਆਪਣੀ ਦਾਸੀ ਨੂੰ ਹੁਕਮ ਦਿੱਤਾ ਕਿ ਕਿਸੇ ਬਾਲ ਘਾਤਨੀ ਜਨਾਨੀ ਦੀ ਭਾਲ ਕਰਕੇ ਲਿਆਓ, ਤੈਨੂੰ ਔਰ ਉਸ ਨੂੰ ਬਹੁਤ ਧਨ ਦੇ ਕੇ ਖੁਸ਼ ਕਰਾਂਗੇ। ਦਾਸੀ ਢੂੰਡਣ ਲੱਗ ਪਈ। ਅਖੀਰ ਇੱਕ ਬਾਲ ਘਾਤਨ ਲੱਭ ਹੀ ਪਈ। ਸੋ ਉਸ ਨੂੰ ਦਾਸੀ ਨੇ ਨਾਲ ਲੈ ਆਂਦਾ। ਪ੍ਰਿਥੀ ਚੰਦ ਨੇ ਉਸ ਆਈ ਬਾਲ ਘਾਤਨੀ ਨੂੰ ਕੁਝ ਕੁ ਰੁਪਇਆ ਦਿੱਤਾ ਅਰ ਬਾਕੀ ਹੋਰ ਦੇਣ ਦਾ ਇਕਰਾਰ ਕਰ ਲਿਆ। ਉਸ ਪਾਪ ਆਤਮਾ ਦਾ ਕੰਮ ਹੀ ਇਹੋ ਦੁਸ਼ਟ ਪੁਣੇ ਦਾ ਸੀ। ਸੋ ਉਹ ਉਸੇ ਵੇਲੇ ਹੀ ਵਡਾਲੀ ਸਾਹਿਬ ਨੂੰ ਤੁਰ ਪਈ। ਨਵੀਨ ਕੱਪੜੇ ਪਹਿਨ ਕੇ ਗੁਰੂ ਜੀ ਦੇ ਘਰ ਗਈ। ਅੱਗੇ ਮਾਤਾ ਗੰਗਾ ਜੀ ਬਾਲਕ ਨੂੰ ਖਿਡਾ ਰਹੇ ਸਨ, ਜੋ ਸਵਾ ਮਹੀਨੇ ਤੋਂ ਉੱਪਰ ਹੋ ਚੁੱਕੇ ਸਨ। ਬਾਲ ਘਾਤਨੀ ਨੇ ਬੜਾ ਉਤਸ਼ਾਹ ਅਰ ਆਪਣੀ ਉੱਚਤਾਈ ਪ੍ਰਗਟ ਕੀਤੀ ਤੇ ਮਾਤਾ ਪਾਸੋਂ ਬੱਚੇ ਨੂੰ ਗੋਦ ਵਿੱਚ ਲੈ ਕੇ ਬੈਠ ਗਈ। ਲੋਰ ਦੇ ਲੋਰੀਆਂ ਦੇਣੀਆਂ ਲੱਗੀ, ਕਈ ਤਰ੍ਹਾਂ ਦੀਆਂ ਅਸੀਸਾਂ ਦਿੱਤੀਆਂ। ਮਾਤਾ ਜੀ ਤੇ ਦਾਸੀਆਂ ਦੀਆਂ ਅੱਖਾਂ ਬਚਾ ਕੇ ਆਪਣੇ ਦੁੱਧ ਬਾਲਕ ਦੇ ਮੂੰਹ ਵਿੱਚ ਪਾ ਦਿੱਤਾ, ਜਿਸ ਨਾਲ ਜ਼ਹਿਰ ਲੱਗੀ ਹੋਈ ਸੀ। ਸਾਹਿਬਜ਼ਾਦਾ ਜੀ ਨੇ ਦੁੱਧ ਦੇ ਰਸਤੇ ਹੀ ਪ੍ਰਾਣ ਖਿੱਚ ਲਏ। ਬਾਲ ਘਾਤਨੀ ਚੀਕ ਮਾਰ ਕੇ ਪਛਾੜ ਖਾ ਕੇ ਡਿੱਗ ਪਈ ਅਰ ਪ੍ਰਾਣ ਛੱਡ ਗਈ। ਮਾਤਾ ਜੀ ਨੇ ਛੇਤੀ ਨਾਲ ਘਾਬਰ ਕੇ ਬੱਚੇ ਨੂੰ ਚੁੱਕਿਆ। ਦਾਸੀਆਂ ਨੱਠੀਆਂ ਆ ਗਈਆਂ। ਘਰ ਵਿੱਚ ਰੌਲਾ ਪੈ ਗਿਆ। ਬਾਲ ਘਾਤਨੀ ਦੀ ਰੂਹ ਨੇ ਆਕਾਸ਼ ਵਿੱਚ ਜਾ ਕੇ ਆਵਾਜ਼ ਦਿੱਤੀ ਕਿ ਮਾਤਾ ਜੀ, ਤੁਸੀਂ ਬਾਲਕ ਨੂੰ ਪੁੱਤਰ ਕਰਕੇ ਨਾ ਸਮਝੋ, ਇਹ ਈਸ਼ਵਰ ਅਵਤਾਰ ਹਨ। ਮੈਂ ਅਪਸਰਾ ਸੀ। ਇੱਕ ਦਿਨ ਇੰਦਰ ਸਭਾ ਵਿੱਚ ਮੈਂ ਗਾਇਨ ਕਰ ਰਹੀ ਸਾਂ ਤਾਂ ਗੁਰੂ ਬ੍ਰਹਿਸਪਤ ਜੀ ਆ ਗਏ। ਮੈਂ ਉੱਠ ਕੇ ਨਮਸਕਾਰ ਨਾ ਕੀਤੀ। ਗੁਰੂ ਜੀ ਨੇ ਸਰਾਪ ਦਿੱਤਾ, ਜਾ ਮਾਤ ਲੋਕ ਵਿੱਚ ਜਾ ਕੇ ਬਾਲ ਘਾਤਨੀ ਬਣ। ਮੈਂ ਡਰ ਕੇ ਉਹਨਾਂ ਦੀ ਸ਼ਰਨ ਪੈ ਗਈ ਅਰ ਆਧਾਰ ਹੋਣ ਵਾਸਤੇ ਬੇਨਤੀ ਕੀਤੀ। ਉਹਨਾਂ ਨੇ ਆਖਿਆ ਕਿ ਸਤਿਗੁਰ ਅਰਜਨ ਦੇਵ ਜੀ ਦੇ ਘਰ ਬਾਲਕ ਪੈਦਾ ਹੋਵੇਗਾ, ਉਹ ਤੇਰੀ ਕਲਿਆਣ ਕਰਨਗੇ। ਸੋ ਹੁਣ ਮੇਰੀ ਇਹਨਾਂ ਨੇ ਕਲਿਆਣ ਕਰ ਦਿੱਤੀ ਹੈ ਅਰ ਮੈਂ ਦੇਵਲੋਕ ਨੂੰ ਜਾ ਰਹੀ ਹਾਂ। ਮੈਨੂੰ ਆਪ ਦੇ ਸ਼ਰੀਕ ਪ੍ਰਿਥੀ ਚੰਦ ਜੀ ਨੇ ਲਾਲਚ ਦੇ ਕੇ ਭੇਜਿਆ ਸੀ, ਸੋ ਅੱਗੇ ਤੋਂ ਉਸ ਦਾ ਵਸਾਹ ਨਾ ਖਾਣਾ।
ਇਹ ਆਕਾਸ਼ ਬਾਣੀ ਸਿਰਫ ਮਾਤਾ ਗੰਗਾ ਜੀ ਨੇ ਹੀ ਸੁਣੀ, ਮਗਰ ਪਲ ਦਾ ਪਲ ਵਿੱਚ ਹੀ ਫਿਰ ਗੁਰੂ ਜੀ ਦੀ ਮਾਇਆ ਨੇ ਆਪਣਾ ਪ੍ਰਭਾਵ ਜਮਾ ਲਿੱਤਾ। ਬਾਲਕ ਨੂੰ ਛਾਤੀ ਨਾਲ ਘੁੱਟ ਕੇ ਲਾ ਲਿਆ। ਗੁਰੂ ਜੀ ਨੂੰ ਜਦ ਖਬਰ ਹੋਈ ਤਾਂ ਗੁਰੂ ਜੀ ਆਏ, ਹੱਸ ਕੇ ਕਹਿਣ ਲੱਗੇ, ਐਡੀ ਕਾਹਲ ਨਾ ਕਰੋ। ਮਗਰ ਕਿਸੇ ਨੇ ਗੁਰੂ ਜੀ ਦੇ ਭਾਵ ਨੂੰ ਨਾ ਸਮਝਿਆ। ਉਸੇ ਵੇਲੇ ਬਾਲਕ ਹਥਨੀ ਦੀ ਲੋਥ ਨੂੰ ਚੁੱਕ ਕੇ ਬਾਹਰ ਲੈ ਗਏ ਔਰ ਸੰਸਕਾਰ ਕਰ ਦਿੱਤਾ। ਮਾਤਾ ਜੀ ਨੇ ਬਾਲਕ ਤੋਂ ਵਾਰ ਕੇ ਬਹੁਤ ਦਾਨ ਕੀਤਾ। ਗੁਰੂ ਜੀ ਬੋਲੇ, ਇਹ ਸਾਡੇ ਭਰਾਤਾ ਦੀ ਮਿਹਰ ਹੈ। ਇਸ ਵਾਰਤਾ ਕਰਕੇ ਪ੍ਰਿਥੀ ਚੰਦ ਦਾ ਬੜਾ ਅਪਜਸ ਹੋਇਆ। ਪ੍ਰਿਥੀ ਚੰਦ ਨੂੰ ਪਤਾ ਲੱਗਾ ਤਾਂ ਆਪਣਿਆਂ ਸੇਵਕਾਂ ਵਿੱਚ ਕਹਿਣ ਲੱਗਾ, ਦੇਖੋ ਕਿੱਡਾ ਅਨਰਥ ਵਾਚਦੇ ਹਨ। ਸਤਿਗੁਰਾਂ ਦੇ ਪਾਸ ਨਿੱਤ ਹੀ ਸੰਗਤਾਂ ਦੀ ਆਓ ਜਾਈ ਲੱਗੀ ਰਹਿੰਦੀ। ਵਡਾਲੀ ਪਿੰਡ ਵਿੱਚ ਗੁਰੂ ਘਰ ਦਾ ਲੰਗਰ ਲੱਗਾ ਰਹਿੰਦਾ। ਕਦੀ ਗੁਰੂ ਜੀ ਛੇਹਰਟੇ ਖੂਹ ਤੇ ਜਾ ਬੈਠਦੇ ਅਰ ਦੀਵਾਨ ਸੱਜ ਜਾਂਦਾ। ਇਸੇ ਪ੍ਰਕਾਰ ਉੱਥੇ ਹੀ ਸਾਹਿਬਜ਼ਾਦਾ ਜੀ ਦੋ ਸਾਲ ਦੇ ਹੋ ਗਏ। ਇੱਕ ਦਿਨ ਪ੍ਰਿਥੀ ਚੰਦ ਜੀ ਦਾ ਪੰਜ ਸੌ ਰੁਪਇਆ ਦੇਣਾ ਕਰਕੇ ਭੇਜਿਆ ਹੋਇਆ ਇੱਕ ਬੰਗਾਲੀ ਵੱਡਾ ਵਡਾਲੀ ਪਹੁੰਚਾ। ਗੁਰੂ ਜੀ ਦੇ ਘਰਾਂ ਵਿੱਚ ਫਿਰਦਾ ਰਿਹਾ। ਜਿਸ ਵਕਤ ਸਾਹਿਬਜ਼ਾਦਾ ਜੀ ਆਪਣੀ ਡਿਊਟੀ ਵਿੱਚ ਇਕੱਲੇ ਖੇਡ ਰਹੇ ਸਨ, ਉਹ ਮੌਕਾ ਦੇਖ ਕੇ ਬੰਗਾਲੀ ਨੇ ਕਾਲਾ ਨਾਗ ਛੱਡ ਦਿੱਤਾ, ਆਪ ਚਲਾ ਗਿਆ। ਉਹ ਸੱਪ ਖੁੱਡ ਨੂੰ ਲੱਭਣ ਲਈ ਇੱਧਰ ਉੱਧਰ ਫਿਰਨ ਲੱਗਾ। ਸਾਹਿਬਜ਼ਾਦਾ ਜੀ ਵੱਲ ਆਇਆ ਤੇ ਸਾਹਮਣੇ ਫਨ ਖਿਲਾਰ ਕੇ ਫੁੰਕਾਰੇ ਮਾਰਨ ਲੱਗਾ। ਸਾਹਿਬਜ਼ਾਦਾ ਜੀ ਨੇ ਸੱਪ ਨੂੰ ਗਿੱਚੀਓਂ ਪਕੜ ਲਿਆ, ਅਜਿਹਾ ਘੁੱਟਿਆ ਕਿ ਵਿਚਾਰੇ ਦੀ ਜੀਭ ਤੇ ਅੱਖਾਂ ਬਾਹਰ ਨਿਕਲ ਆਈਆਂ। ਬਥੇਰਾ ਉਛਲਿਆ, ਮਗਰ ਝੱਟ ਹੀ ਪ੍ਰਾਣ ਨਿਕਲ ਗਏ। ਉਤਨੇ ਨੂੰ ਮਾਤਾ ਜੀ ਬਾਹਰ ਨਿਕਲ ਆਈ ਅਰ ਦਾਸੀਆਂ ਨੂੰ ਆਵਾਜ਼ਾਂ ਮਾਰੀਆਂ। ਦਾਸੀਆਂ ਨੇ ਦੌੜ ਕੇ ਸਾਹਿਬਜ਼ਾਦਾ ਜੀ ਨੂੰ ਚੁੱਕ ਲਿਆ। ਗੁਰੂ ਜੀ ਨੂੰ ਪਤਾ ਲੱਗਾ ਤਾਂ ਗੁਰੂ ਜੀ ਘਰ ਆਏ, ਸਭ ਹਾਲ ਸੁਣਾਇਆ। ਸੱਪ ਨੂੰ ਮੋਇਆ ਹੋਇਆ ਦੇਖਿਆ। ਇੱਕ ਸੁੰਦਰ ਪੁਰਸ਼ ਆਣ ਕੇ ਗੁਰੂ ਜੀ ਦੇ ਚਰਨਾਂ ਤੇ ਡਿੱਗ ਪਿਆ। ਗੁਰੂ ਜੀ ਬੋਲੇ ਕਿ ਆਪ ਕੌਣ ਹੋ? ਉਸ ਸੁੰਦਰ ਪੁਰਸ਼ ਨੇ ਦੱਸਿਆ ਕਿ ਮੈਂ ਦੁਆਪਰ ਵਿੱਚ ਮੁਚਕੰਦ ਨਾਮ ਕਰਕੇ ਤਪਸਵੀ ਸਾਂ। ਇੱਕ ਦਿਨ ਨਾਰਦ ਜੀ ਆ ਗਏ, ਮੇਰੀ ਉਹਨਾਂ ਦੀ ਚਰਚਾ ਹੋਈ। ਮੈਂ ਆਪਣੇ ਤਪ ਦੇ ਹੰਕਾਰ ਕਰਕੇ ਜ਼ਿਆਦਾ ਬਚਨ ਆਖੇ। ਨਾਰਦ ਜੀ ਬੋਲੇ ਕਿ ਤੂੰ ਈਸ਼ਵਰ ਗਤੀ ਨੂੰ ਨਹੀਂ ਜਾਣਦਾ, ਤੇ ਆਪਣੀ ਤਪੱਸਿਆ ਦੇ ਫੁੰਕਾਰੇ ਮਾਰਦਾ ਹੈ। ਜਾ ਤੂੰ ਸਰਪ ਹੋ। ਇਹ ਸੁਣ ਕੇ ਮੈਂ ਡਰ ਗਿਆ। ਫਿਰ ਨਾਰਦ ਜੀ ਦੇ ਬਹੁਤ ਤਰਲੇ ਕੀਤੇ ਕਿ ਕਿਸੇ ਤਰ੍ਹਾਂ ਉਧਾਰ ਹੋਣ ਦਾ ਵਾਕ ਕਰੋ। ਨਾਰਦ ਜੀ ਬੋਲੇ, ਅੱਛਾ, ਕਲਯੁਗ ਵਿੱਚ ਪੰਚਮ ਅਵਤਾਰ ਹੋਣਗੇ, ਉਹਨਾਂ ਦੇ ਸੁਪੁੱਤਰ ਤੇਰਾ ਉਧਾਰ ਕਰਨਗੇ। ਸੋ ਮੈਂ ਉਸ ਸਮੇਂ ਤੋਂ ਅੱਜ ਤੱਕ ਸੱਪ ਦੀ ਹੀ ਜੂਨ ਵਿੱਚ ਭੌਂਦਾ ਆਇਆ ਹਾਂ। ਅੱਜ ਮੇਰਾ ਉਧਾਰ ਹੋਇਆ ਹੈ। ਆਪ ਦੇ ਵੱਡੇ ਭਰਾਤਾ ਪ੍ਰਿਥੀ ਚੰਦ ਜੀ ਨੇ ਬੰਗਾਲੀ ਨੂੰ ਪੰਜ ਸੌ ਰੁਪਏ ਦਾ ਲੋਭ ਦਿੱਤਾ ਸੀ। ਉਸ ਬੰਗਾਲੀ ਨੇ ਇੱਥੇ ਆ ਕੇ ਮੈਨੂੰ ਸੁੱਟਿਆ ਹੈ। ਇਹ ਵਾਰਤਾ ਕਰਦਾ ਹੀ ਅਲੋਪ ਹੋ ਗਿਆ। ਸੋ ਸਿੱਖ ਗੁਰੂ ਜੀ ਦੇ ਨਾਲ ਸਨ, ਉਹ ਦੇਖ ਸੁਣ ਕੇ ਧੰਨ ਧੰਨ ਕਰਨ ਲੱਗੇ। ਗੁਰੂ ਜੀ ਬੋਲੇ, ਸੁਪੁੱਤਰ ਜੀ, ਤੁਸੀਂ ਹੀ ਅੰਦਰ ਨੂੰ ਚਲੇ ਜਾਣਾ ਸੀ। ਤੁਸੀਂ ਹੁਣੇ ਹੀ ਕਾਹਲੀ ਕਰਨੀ ਸ਼ੁਰੂ ਨਾ ਕਰੋ, ਅਰਥਾਤ ਸ਼ਕਤੀ ਨਾ ਦਿਖਾਓ। ਗੁਰੂ ਜੀ ਆਪਣੇ ਦੀਵਾਨ ਵਿੱਚ ਆ ਗਏ ਤੇ ਮਾਤਾ ਜੀ ਨੇ ਬਹੁਤ ਦਾਨ ਕੀਤਾ। ਸੰਗਤ ਵਿੱਚ ਉਸ ਤਪਸਵੀ ਦਾ ਪ੍ਰਸੰਗ ਚੱਲ ਪਿਆ। ਸਭ ਸਿੱਖ ਪ੍ਰਿਥੀ ਚੰਦ ਉੱਤੇ ਅਫਸੋਸ ਕਰਨ ਲੱਗੇ। ਜਦ ਇਸ ਤਰ੍ਹਾਂ ਦੇ ਪ੍ਰਸੰਗ ਦੀ ਖਬਰ ਪ੍ਰਿਥੀ ਚੰਦ ਜੀ ਨੂੰ ਮਿਲੀ ਤਾਂ ਪ੍ਰਿਥੀ ਚੰਦ ਨੇ ਬਹੁਤ ਹਾਸੀ ਉਡਾਈ। ਹਰ ਇੱਕ ਨੂੰ ਕਹਿੰਦਾ ਫਿਰੇ, ਦੇਖੋ ਅਰਜਨ ਦੇਵ ਝੂਠੇ ਗਪੌੜੇ ਮਾਰ ਕੇ ਆਪਣੇ ਆਪ ਨੂੰ ਅਵਤਾਰ ਤੇ ਗੁਰੂ ਪ੍ਰਗਟ ਕਰਦਾ ਹੈ। ਰੋਟੀਆਂ ਖਾਣ ਵਾਲੇ ਮੂਰਖ ਸਿੱਖ ਕਰਾਮਾਤਾਂ ਦੀਆਂ ਮਨ ਘੜਤ ਗੱਲਾਂ ਬਣਾ ਬਣਾ ਕੇ ਇਹਨਾਂ ਨੂੰ ਉੱਚਿਆਂ ਕਰਨਾ ਚਾਹੁੰਦੇ ਹਨ। ਦੇਖੋ ਨਾ, ਦੋ ਵਰਿਆਂ ਦੇ ਮੁੰਡੇ ਨੇ ਕਾਲੇ ਨਾਗ ਨੂੰ ਮਾਰ ਦਿੱਤਾ। ਫਿਰ ਨਾਗ ਵਿੱਚੋਂ ਸੁੰਦਰ ਪੁਰਸ਼ ਨਿਕਲਿਆ। ਉਸਨੇ ਆਪ ਨੂੰ ਦੁਆਪਰ ਯੁੱਗ ਦਾ ਰਿਸ਼ੀ ਦੱਸਿਆ। ਇਹ ਬਾਤਾਂ ਪਾਉਂਦੇ ਹਨ, ਗੱਲਾਂ ਕਰਦੇ ਹਨ। ਕਹਿਤ ਕਮਲੇ ਸੁਣਤ ਬੌਰੇ।